ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਟਾਈਮ ਹੈ। ਹਰ ਇੱਕ ਪਾਰਟੀ ਅੱਜ ਤੁਹਾਡੇ ਕੋਲ ਵੱਡੇ ਵੱਡੇ ਵਾਅਦੇ ਕਰਕੇ ਜਾਊਗੀ, ਵੱਡੇ ਵੱਡੇ ਇਹਨਾਂ ਨੇ ਗੱਪ ਮਾਰਨੇ ਹੈ। ਜਿਵੇਂ ਹਰੇਕ ਨੇ ਆ ਕੇ ਕਹਿਣਾ ਸੀ ਇਹ ਦਵਾਂਗੇ ਫ੍ਰੀ, ਇਹ ਦਵਾਂਗੇ ਆਟਾ ਦਾਲ ਜਾਂ ਬਿਜਲੀ ਵਗੈਰਾ ਵਗੈਰਾ, ਪਤਾ ਨਹੀਂ ਕੋਈ ਕੀ ਕੁਝ ਕਹਿਣਾ। ਪਰ ਇਹਨਾਂ ਨੂੰ ਇੱਕ ਸਵਾਲ ਮੇਰਾ ਸਾਰੇ ਭਰਾਵੋ ਤੁਹਾਨੂੰ ਹੈ ਕਿ ਅਸੀਂ ਫ੍ਰੀ ਲੈ ਕੇ ਇੱਕ ਮੰਗਤੇ ਬਣੇ ਹੋਏ ਹੈ? ਅੱਜ ਮੈਂ ਕਈ ਲੀਡਰਾਂ ਨੇ ਸੁਣਿਆ, ਜਿਵੇਂ ਬਾਦਲ ਆ, ਵਲਟੋਹਾ, ਸਿਰਫ ਇੱਕੋ ਟਾਰਗੇਟ ਹੈ ਇਹਨਾਂ ਨੂੰ, ਅੰਮ੍ਰਿਤਪਾਲ ਜਾਂ ਭਾਈ ਸਰਬਜੀਤ ਸਿੰਘ ਖਾਲਸਾ, ਜਿਹਨੇ ਸਾਡੀ, ਮੈਂ ਕਿਸੇ ਪਾਰਟੀ ਦਾ ਸਮਰਥਕ ਨਹੀਂ, ਪਹਿਲਾਂ ਇਹ ਸਾਬਤ ਕਲੀਅਰ ਕਰ ਦੇਵਾਂ, ਪਰ ਮੈਂ ਹੱਕ ਸੱਚ ਦਾ ਸਮਰਥਕ ਹੈ। ਭਾਈ ਸਰਬਜੀਤ ਸਿੰਘ ਖਾਲਸਾ ਜਿਹਨੇ ਸਾਡੀ ਡਿੱਗੀ ਹੋਈ ਪੱਗ ਸਾਡੇ ਸਿਰ ਤੇ ਰੱਖੀ। ਅੱਜ ਇੱਕ ਇਹ ਵੀਰ ਬੋਲ ਰਿਹਾ ਏ ਝਾੜੂ ਵਾਲਿਆਂ ਦਾ ਆਨੰਦਪੁਰ ਸਾਹਿਬ ਤੋਂ ਕਿ ਜਿਹੜੇ ਵਿਹਲੜ ਲੋਕ ਹੈ ਉਹ ਘੁੰਮਦੇ ਹੈ। ਸੋ ਭਰਾਵੋ, ਕੱਲ੍ਹ ਨੂੰ ਪਹਿਲੀ ਤਰੀਕ ਹੈ, ਇਸ ਗੱਲ ਦਾ ਇਹਨਾਂ ਨੂੰ ਜਵਾਬ ਜ਼ਰੂਰ ਦਿਓ। ਜਿਵੇਂ ਸੁਖਬੀਰ ਬਾਦਲ ਵੀ ਬੋਲਦਾ ਏ ਕਿ ਇਹ ਨਸ਼ੇੜੀ ਹੈ, ਇਹ ਫਲਾਣੇ ਹੈ, ਕਿਉਂਕਿ ਵੋਟਾਂ ਤਾਂ ਵਿਹਲੜ ਲੋਕਾਂ ਨੇ ਹੀ ਪਾਉਣੀਆਂ ਭਾਈ ਤੁਹਾਨੂੰ। ਅਸੀਂ ਜੇ ਵਿਹਲੜ ਹੈ, ਸਾਤੋਂ ਫਿਰ ਵੋਟਾਂ ਕਿਉਂ ਮੰਗਣ ਆ ਰਹੇ ਤੁਸੀਂ? ਕਿਆ ਜਿਹੜੇ ਚਾਰ ਘੜੰਮ ਚੌਧਰੀ ਹੈ ਉਹੀ ਤੁਹਾਨੂੰ ਵੋਟਾਂ ਪਾਉਣੇ? ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਹੱਕ ਸੱਚ ਦੀ ਆਵਾਜ਼ ਪਛਾਣਿਓ, ਤੁਹਾਡੇ ਨਾਲ ਕੌਣ ਖੜਿਆ ਉਹਨੂੰ ਪੁੱਛਿਓ। ਭਗਵੰਤ ਮਾਨ ਕਹਿੰਦਾ ਸੀ ਕਿ ਹਰੇਕ ਨੂੰ ਸਵਾਲ ਕਰੋ। ਜਦੋਂ ਆ ਬਾਲ ਸਾਡੇ ਸੌਰੀ ਬੰਦੇ ਮਾਲਾ ਸਾਡੇ ਵੀਰ ਨੇ ਇੱਕ ਸਵਾਲ ਕੀਤਾ ਕਿ ਐਡਾ ਸਾਡਾ ਪਿੰਡ ਹੜ੍ਹ ਚੱਲਿਆ ਸੀ, ਸਾਲ ਦਾ ਤੂੰ ਐਮ ਐਲ ਏ ਕਿੱਥੇ ਸੀ? ਉਹਨੂੰ ਮਿਰਚਾਂ ਲੱਗ ਗਈਆਂ। ਸੋ ਦੋ ਵੀਰ ਉਹਨੂੰ ਪਿੱਛੇ ਵੀ ਕੁੱਟਣ ਵਾਸਤੇ ਹੀ ਭੱਜੇ। ਇਸ ਕਰਕੇ ਅਸੀਂ ਡਰਨ ਵਾਲੇ ਨਹੀਂ ਹੈਗੇ, ਅਣਖ ਸੱਚ ਦੀ ਆਵਾਜ਼ ਅਸੀਂ ਚੱਕਾਂਗੇ, ਚੱਕਦੇ ਰਵਾਂਗੇ। ਸੋਚ ਕੇ ਵੋਟ ਪਾਇਓ। ਝਾੜੂ ਵਾਲਿਆਂ ਨੂੰ ਪੁੱਛ ਲਿਓ, ਬਾਦਲਾਂ ਨੂੰ ਪੁੱਛ ਲਿਓ, ਪਿਛਲੇ ਦਸ ਸਾਲ ਦੇ ਵਿੱਚ ਉਹਨਾਂ ਨੇ ਕੀ ਕੀਤਾ, ਕਿਵੇਂ ਬਰਗਾੜੀ ਕਾਂਡ ਹੋਇਆ ਉਹ ਵੀ ਸੋਚ ਲਿਓ। ਕਾਂਗਰਸ ਦਾ ਦੇਖ ਲਿਓ ਕਿਵੇਂ ਚੁਰਾਸੀ ਹੋਈ। ਅੱਜ ਐਸਜੀਪੀਸੀ ਨੇ ਇੱਕ ਬੋਰਡ ਲਾਤੇ ਥਾਂ ਥਾਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਨਾਲ ਬਰਗਾੜੀ ਦੇ ਵੀ ਬੋਰਡ ਲਾਉਂਦਾ ਪ੍ਰਧਾਨ, ਪਰ ਪ੍ਰਧਾਨ ਬਾਦਲਾਂ ਵਾਸਤੇ ਤਾਂ ਲੇਲੜੀਆਂ ਕੱਢ ਰਿਹਾ ਏ, ਪਰ ਜਿੱਥੇ ਸਾਡੇ ਪਿੰਡਾਂ ਦੇ ਵਿੱਚ ਦਸ ਦਸ ਗੁਰਦੁਆਰੇ ਬਣ ਗਏ ਉੱਥੇ ਪ੍ਰਧਾਨ ਨੂੰ ਕੀ ਸੱਪ ਸੁੰਘ ਜਾਂਦਾ? ਕਦੇ ਪ੍ਰਧਾਨ ਨੇ ਜਾ ਕੇ ਕਿਹਾ ਵੀ ਭਾਈ ਜਿੱਥੇ ਇੱਕ ਤੁਸੀਂ ਗੁਰਦੁਆਰਾ ਸਾਹਿਬ ਬਣਾਉਣਾ ਉਹਦੇ ਨਾਲ ਇੱਕ ਸਕੂਲ ਬਣਾਓ, ਜਿਵੇਂ ਸਾਡਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਸੀ। ਇਸ ਕਰਕੇ ਇਹਨਾਂ ਐਸਜੀਪੀਸੀ ਮੈਂਬਰਾਂ ਨੂੰ ਵੀ ਸਵਾਲ ਜ਼ਰੂਰ ਕਰੋ, ਇਹ ਵੀ ਇੱਕ ਤਲਵੇ ਚੱਟ ਬਾਦਲਾਂ ਦੇ ਬਣੇ ਹੋਏ ਆ। ਕਿਆ ਇਹ ਕਹਿ ਨਹੀਂ ਸਕਦੇ ਵੀ ਭਾਈ ਜੇ ਗੁਰਦੁਆਰਾ ਸਾਹਿਬ ਬਣਾਉਣਾ ਉਹਦੇ ਨਾਲ ਇੱਕ ਸਕੂਲ ਬਣਨਾ ਚਾਹੀਦਾ ਤਾਂ ਜਾ ਕੇ ਅਸੀਂ ਪਰਮਿਸ਼ਨ ਦੇਵਾਂਗੇ? ਥਾਂ ਥਾਂ ਗੁਰਦੁਆਰੇ ਬਣਾਤੇ ਇਹਨਾਂ ਨੇ। ਇਸ ਕਰਕੇ ਭਾਈ ਸਾਰਿਆਂ ਨੂੰ ਜ਼ਰੂਰ ਸਵਾਲ ਕਰਿਓ। ਕਾਂਗਰਸ ਦਾ ਤੁਹਾਨੂੰ ਪਤਾ ਹੀ ਹੈ ਹਰਿਮੰਦਰ ਸਾਹਿਬ ਪਰ ਕੀ ਕੀਤਾ। ਪਰ ਚਾਰ ਜੂਨ ਨੂੰ ਮੇਰੀ ਇੱਕ ਬੇਨਤੀ ਹੈ, ਜਸ਼ਨ ਨਾ ਮਨਾਇਓ। ਇਹਨਾਂ ਲੋਟੂ ਟੋਲਿਆਂ ਨੇ ਜਿੱਤ ਕੇ ਆਪਣੇ ਘਰਾਂ 'ਚ ਵੜ ਜਾਣਾ, ਸਾਨੂੰ ਕੁਝ ਨਹੀਂ ਦੇਣਾ, ਪਰ ਤੁਸੀਂ ਜਸ਼ਨ ਨਾ ਮਨਾਇਓ। ਜਿਹੜੇ ਘੜੰਮ ਚੌਧਰੀ ਉਹਨਾਂ ਨਾਲ ਮਨਾਉਣੀ ਹੈ, ਕਿਉਂਕਿ ਉਹਨਾਂ ਨੂੰ ਸਿੱਖੀ ਜਾਂ ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ, ਉਹ ਤਾਂ ਇੱਕ ਝੋਲਾ ਚੱਕ ਹੈ। ਇਹ ਕਹਿੰਦੇ ਸਾਨੂੰ ਵਿਹਲੜ, ਅਸੀਂ ਇਹਨਾਂ ਨੂੰ ਕਹਿੰਦੇ ਉਹ ਝੋਲਾ ਚੱਕ ਹੈ ਲੀਡਰਾਂ ਦੇ, ਜਿਨ੍ਹਾਂ ਨੇ ਆਪਣੇ ਰੇਤੇ ਦੇ ਖਾਬ ਚਲਾਉਣੇ ਹੈ ਜਾਂ ਕੁਛ ਦੋ ਨੰਬਰ ਦੇ ਧੰਦੇ ਕਰਨੇ। ਸੋ ਮੇਰੀ ਬੇਨਤੀ ਹੈ ਭਰਾਵੋ, ਚਾਰ ਜੂਨ ਨੂੰ ਖੁਸ਼ੀਆਂ ਨਾ ਮਨਾਇਓ, ਸੋਗ ਦੇ ਦਿਨ ਹੈ। ਸਾਡੇ ਪਤਾ ਨਹੀਂ ਕਿੰਨੇ ਕੁ ਬੱਚੇ, ਕਿੰਨੀਆਂ ਕੁ ਸਾਡੀਆਂ ਮਾਵਾਂ ਭੈਣਾਂ ਦੀ ਬੇਪਤੀ ਹੋਈ ਹੈ, ਇੱਜ਼ਤਾਂ ਖਰਾਬ ਹੋਈਆਂ ਸਾਡੀਆਂ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।